ਅਸੀਂ ਕੋਈ ਗਾਉਣ ਵਾਲੇ ਥੋੜੀ ਹੈ ਕਿ ਤੁਸੀਂ ਸਾਨੂੰ ਸੁਣਨ ਆ ਜਾਂਦੇ ਹੋ। ਸਿਰਾਂ ਤੇ ਪੱਗਾਂ ਬੰਨ੍ਹ ਕੇ ਜਿਹੜੇ ਨਚਾਰ ਬਣੇ ਫਿਰਦੇ ਨੇ, ਅਸੀਂ ਵੀ ਬਹੁਤ ਪ੍ਰਮੋਟ ਕਰਦੇ ਹਾਂ ਉਹਨਾਂ ਨੂੰ ਕਿ ਸਾਡੀ ਪੱਗ ਨੂੰ ਪ੍ਰਮੋਟ ਕਰ ਰਹੇ ਆ। ਸਿੱਖਾਂ ਦੀ ਪੱਗ ਨੱਚਣ ਵਾਸਤੇ ਸੀ? ਨਚਾਰ ਬੰਦਿਆਂ ਨੂੰ ਅਸੀਂ ਕਹਿੰਦੇ ਆ ਕਿ ਇਹ ਸਾਡਾ ਰੋਲ ਮਾਡਲ ਹੈ। ਦੁਨੀਆ ਦੀਆਂ ਸਟੇਜਾਂ ਤੇ ਨੱਚ ਨੱਚ ਦੱਸ ਰਹੇ ਨੇ, ਅਸੀਂ ਕਹਿੰਦੇ ਕਿ ਇਹ ਸਾਡੀ ਪੱਗ ਨੂੰ ਪ੍ਰਮੋਟ ਕਰ ਰਹੇ ਆ। ਅੱਜ ਹੀ ਇੱਥੇ ਕਨਸਰਟ ਹੋ ਗਿਆ ਨਾ ਇਕੱਤੀ ਦਸੰਬਰ ਤੋਂ ਬਾਅਦ, ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਟਿਕਟਾਂ ਲੈ ਕੇ ਉੱਥੇ ਪਹੁੰਚ ਕੇ ਜਾ ਕੇ ਸੈਲਫੀ ਖਿਚਾਉਣੀਆਂ ਨੇ। ਇਕੱਤੀ ਦਸੰਬਰ ਨੂੰ ਉਹਨੇ ਆਪਣਾ ਸ਼ੋਅ ਅਨਾਉਂਸ ਕੀਤਾ ਹੈ, ਸ਼ਹਾਦਤਾਂ ਦੇ ਦਿਨ ਚੱਲਣੇ, ਉਹ ਪੱਗ ਵਾਲਾ ਸਿੰਘ ਹੈ। ਸਾਡੀਆਂ ਜ਼ਮੀਰਾਂ ਮਰ ਗਈਆਂ ਨੇ, ਅਸੀਂ ਉਹਨਾਂ ਨੂੰ ਆਪਣੇ ਰੋਲ ਮਾਡਲ ਸਮਝ ਰਹੇ ਹਾਂ ਜਿਹੜੇ ਪੱਗਾਂ ਬੰਨ੍ਹ ਕੇ ਨੱਚਦੇ ਨੇ ਸਟੇਜਾਂ ਤੇ। ਦਸਾਂ ਮਿੰਟਾਂ ਦੇ ਵਿੱਚ ਉਹਦੀਆਂ ਟਿਕਟਾਂ ਸਾਰੀਆਂ ਸੋਲਡ ਆਊਟ ਹੋ ਗਈਆਂ ਨੇ। ਤੇ ਮੈਂ ਦਾਅਵੇ ਨਾਲ ਕਹਿਣਾ ਕਿ ਜੇ ਉਹਨੇ ਯਮੁਨਾ ਨਗਰ 'ਚ ਵੀ ਰੱਖਿਆ ਤੇ ਟਿਕਟਾਂ ਇੱਥੇ ਵੀ ਬਹੁਤ ਵਿਕਣਗੀਆਂ। ਕਾਹਦਾ ਪੱਗ ਨੂੰ ਪ੍ਰਮੋਟ ਕੀਤਾ? ਸਿੱਖਾਂ ਦੀ ਨਿਸ਼ਾਨੀ ਇਹ ਸੀ ਕਿ ਸਟੇਜਾਂ ਤੇ ਨੱਚਦਾ ਹੈ ਸਿੱਖ। ਸਿੱਖ ਜਿਹੜਾ ਖੰਡੇ ਦੀਆਂ ਧਾਰਾਂ ਤੇ ਨੱਚਦਾ ਸੀ। ਗੁਰ ਪੂਰਾ ਮਿਲਾਵੇ ਮੇਰਾ ਪ੍ਰੀਤਮ, ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾ, ਧੰਨ ਕਲਗੀਧਰ ਸ਼ਹਿਨਸ਼ਾਹ। ਸੱਚ ਜਾਣਿਓ, ਤੁਹਾਡਾ ਇਹ ਪਿਆਰ ਦੇਖ ਕੇ ਨਾ ਤੁਸੀਂ, ਠੰਡ ਦਾ ਮੌਸਮ ਹੈ, ਇਹ ਗੁਰੂ ਦੇ ਪਿਆਰ ਦੇ ਖਿੱਚੇ ਚੱਲੇ ਆਏ ਹੋ। ਤੇ ਇੱਕ ਗੱਲ ਯਾਦ ਰੱਖਿਓ ਕਿ ਇਹ ਜੋ ਸਮਾਗਮ ਹੁੰਦੇ ਆ ਨਾ ਤੁਹਾਡੇ, ਅੱਜ ਹੁਣ ਇਸ ਵਾਰੀ ਇਹਨਾਂ ਨੇ ਗਿਆਰਾਂ ਦਿਨਾਂ ਦਾ ਸਮਾਗਮ ਰੱਖਿਆ ਹੈ। ਮਾਸਟਰ ਮਨਜੀਤ ਸਿੰਘ ਜੀ, ਇਹਨਾਂ ਦੀ ਸਾਰੀ ਟੀਮ ਪੂਰਾ ਸਾਲ ਜਦੋਜਹਿਦ ਮਿਹਨਤ ਕਰਦੇ ਇਸ ਸਮਾਗਮ ਵਾਸਤੇ। ਤੇ ਕੱਲਾ ਇਹ ਗਿਆਰਾਂ ਦਿਨਾਂ 'ਚ ਤੁਸੀਂ ਸਮਾਗਮ ਤੇ ਬਾਰ੍ਹਵੇਂ ਦਿਨ ਭੁੱਲ ਨਹੀਂ ਜਾਣਾ ਕਿ ਹੁਣ ਸਮਾਗਮ ਹੋ ਗਿਆ ਤੇ ਬਸ ਗੱਲ ਆਈ ਗਈ ਹੋ ਗਈ। ਨਹੀਂ, ਇੱਥੋਂ ਕੁਛ ਨਾ ਕੁਛ ਲੈ ਕੇ ਜਾਣਾ ਹੈ, ਆਊਟਪੁੱਟ ਨਿਕਲਣੀ ਚਾਹੀਦੀ ਹੈ। ਇੰਨਾ ਅਸੀਂ ਖਰਚਾ ਕਰਦੇ ਹਾਂ, ਕਿੰਨੀ ਡੈਕੋਰੇਸ਼ਨ ਹੈ, ਲੰਗਰਾਂ ਤੇ ਖਰਚਾ ਹੈ, ਸਾਊਂਡ ਦਾ ਖਰਚਾ, ਰਾਗੀ ਸਿੰਘ ਸੱਦਣ ਦਾ ਖਰਚਾ ਹੈ। ਲਾਸਟ ਤੇ ਜੇ ਆਊਟਪੁੱਟ ਜੇ ਕੋਈ ਨਾ ਨਿਕਲੀ ਤੇ ਫਿਰ ਫਾਇਦਾ ਕੀ ਹੈ? ਤੁਹਾਡੇ ਦਿਲਾਂ ਦੇ ਵਿੱਚ ਉਹ ਚੰਗਿਆਰੀ ਜਗ ਕੇ ਜਾਣੀ ਚਾਹੀਦੀ ਹੈ। ਸਾਰਾ ਸਾਲ ਤੁਸੀਂ ਇੱਕ ਵਾਰੀ ਚਾਰਜ ਹੋ ਕੇ ਜਾਓ ਕਿ ਸਤਿਗੁਰੂ ਤੂੰ ਸਾਡੇ ਲਈ ਕੁਰਬਾਨੀਆਂ ਕੀਤੀਆਂ ਸੀ, ਸਾਨੂੰ ਸੁੱਖ ਆਰਾਮ ਦਿੱਤੇ, ਅਸੀਂ ਤੇਰਾ ਨਿਤਨੇਮ ਕਦੇ ਨਹੀਂ ਭੁੱਲਾਂਗੇ। ਆਖੋ ਸਤਨਾਮ ਸੱਚ ਜਾਣਿਓ, ਇਸ ਇੱਥੋਂ ਦਾਤ ਮੰਗ ਕੇ ਜਾਇਓ ਕਿ ਸਤਿਗੁਰੂ ਤੇਰੀ ਬਾਣੀ ਨਾਲ ਸਦਾ ਜੁੜੇ ਰਹੀਏ।
ਸ਼੍ਰੀ ਵਾਹਿਗੁਰੂ।
ਜਿਹੜੇ ਜਪਜੀ ਸਾਹਿਬ ਨਹੀਂ ਕਰਦੇ ਉਹ ਜਪਜੀ ਸਾਹਿਬ ਪੜ੍ਹਨਾ ਸ਼ੁਰੂ ਕਰੋ। ਅਗਲੇ ਸਾਲ ਤੱਕ ਤੁਸੀਂ ਨਿਤਨੇਮ ਦੇ ਧਾਰਨੀ ਹੋ ਜਾਓਗੇ। ਅੰਮ੍ਰਿਤ ਸੰਚਾਰ ਹੋਣਾ ਹੈ। ਮੈਨੂੰ ਵੀਰ ਇੱਕ ਪੰਪਲੇਟ ਦੇ ਕੇ ਗਏ ਨੇ ਕਿ ਅੰਮ੍ਰਿਤ ਸੰਚਾਰ ਤੀਹ ਦਸੰਬਰ ਨੂੰ ਹੈ, ਇਹ ਸਮਾਗਮ ਦੀ ਆਊਟਪੁੱਟ ਨਿਕਲਣੀ ਹੈ। ਤੇ ਮੈਂ ਵੀਰਾਂ ਕੋਲ ਜ਼ਰੂਰ ਗਿਣਤੀ ਲਵਾਂਗਾ ਕਿ ਕਿੰਨਿਆਂ ਕੁ ਨੇ ਕੀਰਤਨ ਸੁਣ ਕੇ, ਕਿੰਨਿਆਂ ਕੁ ਨੇ ਕਥਾ ਸੁਣ ਕੇ ਮਨ ਬਣਾਇਆ ਅਜੀਤ ਸਿੰਘ ਬਣਨ ਦਾ ਤੇ ਜੁਝਾਰ ਸਿੰਘ ਬਣਨ ਦਾ। ਜਿਨ੍ਹਾਂ ਦਾ ਮਨ ਬਣਿਆ ਨਾ, ਉੱਚੀ ਆਵਾਜ਼ 'ਚ ਜੈਕਾਰਾ ਬੁਲੰਦ ਕਰਿਓ। ਇਹ ਵੀਰ ਜੀ ਪਿੱਛੇ ਬੈਠੇ ਕਹਿੰਦੇ ਮੇਰਾ ਬਣਿਆ ਹੋਇਆ ਮਨ, ਤੇ ਉੱਚੀ ਆਵਾਜ਼ ਜੈਕਾਰਾ ਬੁਲੰਦ ਕਰੋ ਜੀ। ਗੱਜ ਕੇ ਸਤਿ ਸ੍ਰੀ ਅਕਾਲ। ਇਹ ਆਊਟਪੁੱਟ ਨਿਕਲਣੀ ਹੈ ਇਸ ਸਮਾਗਮਾਂ ਦੀ ਗਿਆਰਾਂ ਦਿਨਾਂ ਦੀ। ਜਿਨ੍ਹਾਂ ਦਾ ਅਜੇ ਤੱਕ ਮਨ ਬਣਿਆ ਨਹੀਂ ਨਾ, ਜਿਹੜੇ ਕਹਿੰਦੇ ਕਿ ਅਜੇ ਗੁਰੂ ਦਾ ਹੁਕਮ ਹੋਇਆ ਨਹੀਂ, ਭਾਈ ਮੈਨੂੰ ਆਪਣਾ ਨੰਬਰ ਦੇ ਦਿਓ, ਮੈਂ WhatsApp ਕਰ ਦਿਆਂਗਾ ਗੁਰੂ ਦਾ ਹੁਕਮ। ਗੁਰੂ ਹੁਕਮ ਬਹੁਤ ਦੇਰ ਦਾ ਕਰਕੇ ਗਿਆ ਹੋਇਆ ਹੈ। ਐਵੇਂ ਆਲ ਟਾਲ ਬਹਾਨੇ ਨਾ ਮਾਰਿਆ ਕਰੋ ਕਿ ਅਜੇ ਗੁਰੂ ਦਾ ਹੁਕਮ ਨਹੀਂ ਹੋਇਆ ਜੀ। ਜਦੋਂ ਦਾਰੂ ਦਾ ਗਲਾਸ ਫੜਦੇ ਉਦੋਂ ਗੁਰੂ ਦਾ ਹੁਕਮ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠਣ ਵੇਲੇ ਤੁਹਾਨੂੰ ਗੁਰੂ ਦਾ ਹੁਕਮ ਚਾਹੀਦਾ ਜਾਂ ਅੰਮ੍ਰਿਤ ਛਕਣ ਵੇਲੇ ਹੁਕਮ ਚਾਹੀਦਾ, ਮਾੜੇ ਕੰਮ ਕਰਨ ਲੱਗਿਆ ਨਹੀਂ ਚਾਹੀਦਾ। ਸੱਚ ਜਾਣਿਓ, ਅਸੀਂ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ ਤੇ ਫਤਿਹ ਸਿੰਘ ਬਣਨਾ ਹੈ। ਅਸੀਂ ਸਿੱਖਾਂ ਦੇ ਬੱਚੇ ਹਾਂ, ਅਸੀਂ ਮਰਦ ਅਗੰਮੜੇ ਦੇ ਬੱਚੇ ਹਾਂ ਜਿਹਨੇ ਸਾਡੇ ਲਈ ਪਰਿਵਾਰ ਵਾਰਿਆ ਹੈ। ਸੱਚ ਜਾਣਿਓ, ਇਹ ਆਊਟਪੁੱਟ ਨਿਕਲੇਗੀ ਤਾਂ ਸਮਾਗਮ ਕਿਰਾਏ ਦੇ ਫਾਇਦੇ ਹੈ, ਨਹੀਂ ਤਾਂ ਲੰਗਰ ਛਕ ਕੇ ਤੁਸੀਂ ਚਲੇ ਜਾਣਾ, ਲੰਗਰ ਛਕ ਕੇ ਭੇਟਾ ਲੈ ਕੇ ਅਸੀਂ ਚਲੇ ਜਾਣਾ, ਫਿਰ ਫਾਇਦਾ ਕੀ ਹੋਇਆ? ਅਸੀਂ ਕੋਈ ਗਾਉਣ ਵਾਲੇ ਥੋੜੀ ਹੈ ਕਿ ਤੁਸੀਂ ਸਾਨੂੰ ਸੁਣਨ ਆ ਜਾਂਦੇ ਹੋ। ਅੱਜ ਬਹੁਤ ਭੀੜ ਇਕੱਠੀ ਹੁੰਦੀ ਹੈ, ਸਿਰਾਂ ਤੇ ਪੱਗਾਂ ਬੰਨ੍ਹ ਕੇ ਜਿਹੜੇ ਨਚਾਰ ਬਣੇ ਫਿਰਦੇ ਨੇ, ਅਸੀਂ ਵੀ ਬਹੁਤ ਪ੍ਰਮੋਟ ਕਰਦੇ ਹਾਂ ਉਹਨਾਂ ਨੂੰ ਕਿ ਸਾਡੀ ਪੱਗ ਨੂੰ ਪ੍ਰਮੋਟ ਕਰ ਰਹੇ ਆ। ਸਿੱਖਾਂ ਦੀ ਪੱਗ ਨੱਚਣ ਵਾਸਤੇ ਸੀ? ਨਚਾਰ ਬੰਦਿਆਂ ਨੂੰ ਅਸੀਂ ਕਹਿੰਦੇ ਆ ਕਿ ਇਹ ਸਾਡਾ ਰੋਲ ਮਾਡਲ ਹੈ, ਕਦੀ ਨਹੀਂ ਹੋ ਸਕਦਾ। ਸਾਡੇ ਰੋਲ ਮਾਡਲ ਨੇ ਅਜੀਤ ਸਿੰਘ, ਜੁਝਾਰ ਸਿੰਘ, ਜਿਹੜੇ ਚਮਕੌਰ ਦੀ ਗੜੀ ਚ ਲੜੇ ਸੀ, ਇਹ ਦੁਨੀਆ ਦੀਆਂ ਸਟੇਜਾਂ ਤੇ ਨੱਚ ਨੱਚ ਦੱਸ ਰਹੇ ਨੇ। ਅਸੀਂ ਕਹਿੰਦੇ ਕਿ ਇਹ ਸਾਡੀ ਪੱਗ ਨੂੰ ਪ੍ਰਮੋਟ ਕਰ ਰਹੇ ਆ। ਨਹੀਂ ਵੀਰਿਓ, ਪੱਗ ਨੂੰ ਪ੍ਰਮੋਟ ਕਰਨਾ ਹੈ ਸ਼ਹਾਦਤਾਂ ਨੇ, ਤੁਹਾਡੇ ਚੰਗੇ ਕਿਰਦਾਰ ਨੇ ਕਰਨਾ ਹੈ, ਨਚਾਰਾਂ ਨੇ ਨਹੀਂ ਕਰਨਾ। ਇੱਕ ਗੱਲ ਨੂੰ ਯਾਦ ਰੱਖਿਓ, ਅੱਜ ਹੀ ਇੱਥੇ ਕਨਸਰਟ ਹੋ ਗਿਆ ਨਾ ਇਕੱਤੀ ਦਸੰਬਰ ਤੋਂ ਬਾਅਦ, ਤੁਸੀਂ ਸਾਰਿਆਂ ਨੇ ਵੱਧ ਚੜ ਕੇ ਟਿਕਟਾਂ ਲੈ ਕੇ ਉੱਥੇ ਪਹੁੰਚ ਕੇ ਜਾ ਕੇ ਸੈਲਫੀ ਖਿਚਾਉਣੀਆਂ ਨੇ। ਲੁਧਿਆਣੇ 'ਚ ਅੱਜ ਇਦਾਂ ਹੀ ਹੋਇਆ ਰਿਹਾ। ਇਕੱਤੀ ਦਸੰਬਰ ਨੂੰ ਉਹਨੇ ਆਪਣਾ ਸ਼ੋਅ ਅਨਾਉਂਸ ਕੀਤਾ ਹੈ, ਸ਼ਹਾਦਤਾਂ ਦੇ ਦਿਨ ਚੱਲਣੇ। ਉਹ ਪੱਗ ਵਾਲਾ ਸਿੰਘ ਹੈ ਜਿਹਨੂੰ ਪਤਾ ਹੀ ਨਹੀਂ ਕਿ ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ। ਉਹਨੇ ਇਕੱਤੀ ਦਸੰਬਰ ਨੂੰ ਲੁਧਿਆਣੇ ਦੇ ਵਿੱਚ ਫਤਿਹ ਸਾਹਿਬਗੜ੍ਹ ਫਤਿਹਗੜ੍ਹ ਸਾਹਿਬ ਦੇ ਨੇੜੇ ਉਹਨੇ ਕਨਸਰਟ ਰੱਖਿਆ ਆਪਣਾ। ਸਾਡੀਆਂ ਜ਼ਮੀਰਾਂ ਮਰ ਗਈਆਂ ਨੇ, ਅਸੀਂ ਉਹਨਾਂ ਨੂੰ ਆਪਣੇ ਰੋਲ ਮਾਡਲ ਸਮਝ ਰਹੇ ਹਾਂ ਜਿਹੜੇ ਪੱਗਾਂ ਬੰਨ੍ਹ ਕੇ ਨੱਚਦੇ ਨੇ ਸਟੇਜਾਂ ਤੇ।
ਸ਼ਹਾਦਤਾਂ ਦੇ ਦਿਨਾਂ ਦੇ ਵਿੱਚ ਉਹਨੇ ਕਨਸਰਟ ਰੱਖਿਆ ਹੋਇਆ ਉੱਥੇ, ਤੇ ਸਾਡੇ ਦਸਾਂ ਮਿੰਟਾਂ ਦੇ ਵਿੱਚ ਉਹਦੀਆਂ ਟਿਕਟਾਂ ਸਾਰੀਆਂ ਸੋਲਡ ਆਊਟ ਹੋ ਗਈਆਂ ਨੇ। ਤੇ ਮੈਂ ਦਾਅਵੇ ਨਾਲ ਕਹਿਣਾ ਕਿ ਜੇ ਉਹਨੇ ਯਮੁਨਾ ਨਗਰ 'ਚ ਵੀ ਰੱਖਿਆ ਤੇ ਟਿਕਟਾਂ ਇੱਥੇ ਵੀ ਬਹੁਤ ਵਿਕਣਗੀਆਂ। ਇੱਕ ਗੱਲ ਯਾਦ ਰੱਖਿਓ, ਸਾਡੇ ਰੋਲ ਮਾਡਲ ਸਾਡੇ ਚਾਰ ਸਾਹਿਬਜ਼ਾਦੇ ਨੇ, ਉਹ ਚਮਕੌਰ ਗੜੀ ਦੇ ਸ਼ਹੀਦ ਨੇ। ਐਸੇ ਸਾਡੇ ਰੋਲ ਮਾਡਲ ਨਹੀਂ ਨੇ ਜਿਹੜੇ ਸਟੇਜਾਂ ਤੇ ਨੱਚ ਕੇ ਕਹਿੰਦੇ ਅਸੀਂ ਵੀ ਬਹੁਤ ਹਲਾ ਹਲਾ ਕਰ ਰਹੇ ਹਾਂ ਕਿ ਉਹਨਾਂ ਨੇ ਪੱਗ ਨੂੰ ਪ੍ਰਮੋਟ ਕਰਤਾ ਪੂਰੀ ਦੁਨੀਆ ਦੇ ਵਿੱਚ। ਕਾਹਦਾ ਪੱਗ ਨੂੰ ਪ੍ਰਮੋਟ ਕੀਤਾ? ਸਿੱਖਾਂ ਦੀ ਨਿਸ਼ਾਨੀ ਇਹ ਸੀ ਕਿ ਸਟੇਜਾਂ ਤੇ ਨੱਚਦਾ ਹੈ ਸਿੱਖ। ਸਿੱਖ ਜਿਹੜਾ ਖੰਡੇ ਦੀਆਂ ਧਾਰਾਂ ਤੇ ਨੱਚਦਾ ਸੀ, ਸਿੱਖ ਜਿਹੜਾ ਖਾਲਸਾ ਏਡ ਵਾਲਾ ਹੈ ਕਿ ਜਿੱਥੇ ਵੀ ਲੋੜ ਪੈਂਦੀ ਇਨਸਾਨੀਅਤ ਨੂੰ ਉੱਥੇ ਜਾ ਕੇ ਲੰਗਰ ਲੈ ਕੇ ਖੜਾ ਹੋ ਜਾਂਦਾ, ਉਹ ਸਿੱਖ ਹੈ। ਸਿੱਖ ਉਹ ਨਹੀਂ ਹੈ। ਦੇਖੋ, ਇੰਨਾ ਢਿੱਲਾ ਜਕਾਰਾ ਨਾ ਛੱਡਿਆ ਕਰੋ ਜਦੋਂ ਸੱਚੀਆਂ ਗੱਲਾਂ ਨੇ। ਸਾਰੀ ਸੰਗਤ ਇਕੱਠਾ ਜਕਾਰਾ ਬੁਲੰਦ ਕਰੋ ਜੀ। ਸਤਿ ਸ੍ਰੀ ਅਕਾਲ। ਆਪਣੇ ਰੋਲ ਮਾਡਲ ਇਹਨਾਂ ਫੇਕ ਸਟਾਰਾਂ ਨੂੰ ਨਾ ਬਣਾਇਆ ਕਰੋ। ਜਿਹੜਾ ਕਹਿੰਦਾ ਨਾ ਇਹ ਸਾਡਾ ਸਟਾਰ ਹੈ, ਤੁਸੀਂ ਉਹਨੂੰ ਕਿਹਾ ਕਰੋ ਸਾਡੇ ਸਟਾਰ ਅਜੀਤ ਸਿੰਘ ਜੁਝਾਰ ਸਿੰਘ ਨੇ। ਚਮਕੌਰ ਦੀ ਗੜੀ ਲੈ ਕੇ ਜਾਇਆ ਕਰੋ ਉਹਨਾਂ ਨੂੰ ਜਿਹੜੇ ਕਹਿੰਦੇ ਕਿ ਸਾਡੇ ਸਟਾਰ ਇਹ ਨੇ। ਸਾਨੂੰ ਆਪਣੇ ਸਟਾਰਾਂ ਤੇ ਮਾਣ ਹੈ, ਜਿਨ੍ਹਾਂ ਦੀ ਬਦੌਲਤ ਮੈਂ ਫੇਰ ਕਿਹਾ ਕਿ ਨਿਸ਼ਾਨ ਉਹਨਾਂ ਦੇ ਝੁੱਲ ਰਹੇ ਨੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ। ਨਿਸ਼ਾਨ ਉਹਨਾਂ ਨੇ ਝੁਲਾਏ ਨੇ। ਦੂਸਰੇ ਦੇਸ਼ਾਂ ਵਿੱਚ ਵੀ ਜੇ ਝੰਡਾ ਝੁਲਦਾ ਨਾ ਸਿੱਖੋ ਤੇ ਤੁਹਾਡਾ ਝੁਲਦਾ ਹੈ। ਹਰ ਗੁਰਦੁਆਰੇ ਦੇ ਵਿੱਚ ਨਿਸ਼ਾਨ ਸਾਹਿਬ ਲੱਗਾ ਤੇ ਸਾਡਾ ਝੰਡਾ ਝੂਲ ਰਿਹਾ ਹੈ। ਸੱਚ ਜਾਣਿਓ, ਸਾਡੇ ਰੋਲ ਮਾਡਲ ਸਾਡੇ ਸਾਹਿਬਜ਼ਾਦੇ ਨੇ। ਇਸ ਕਰਕੇ ਮੈਂ ਫੇਰ ਬੇਨਤੀ ਕਰਦਾ ਹਾਂ ਕਿ ਤੀਹ ਦਸੰਬਰ ਨੂੰ ਅੰਮ੍ਰਿਤ ਸੰਚਾਰ ਹੈ, ਆਊਟਪੁੱਟ ਨਿਕਲਣੀ ਹੈ, ਤੇ ਮੈਂ ਵੀਰਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਮੈਨੂੰ ਡਾਟਾ ਜ਼ਰੂਰ ਭੇਜ ਦਿਓ ਕਿ ਕਿੰਨੇ ਕੁ ਬੰਦਿਆਂ ਨੇ ਜਾਂ ਕਿੰਨੇ ਕੁ ਸਿੰਘ ਸਿੰਘਣੀਆਂ ਨੇ ਅੰਮ੍ਰਿਤ ਛਕੇ ਨੇ। ਫੇਰ ਅਸੀਂ ਸਮਝਾਂਗੇ ਕਿ ਸਾਡਾ ਕੀਰਤਨ ਕੀਤਾ, ਸਾਡਾ ਬੋਲਿਆ ਹੋਇਆ ਪ੍ਰਵਾਨ ਚੜ ਗਿਆ, ਤੁਸੀਂ ਸੁਣ ਲਿਆ ਤੇ ਆਪਣੇ ਹਿਰਦੇ 'ਚ ਟਿਕਾ ਲਿਆ। ਸੱਚ ਜਾਣਿਓ, ਜਿੱਦਣ ਤੁਸੀਂ ਇਹ ਕਰ ਲਿਆ, ਸਾਡਾ ਸੀਸ ਤੁਹਾਡੇ ਚਰਨਾਂ 'ਚ ਹੋਏਗਾ ਕਿ ਤੁਸੀਂ ਵਾਕਿਆ ਹੀ ਪ੍ਰਚਾਰ ਨੂੰ ਸੁਣਿਆ ਤੇ ਮੰਨਿਆ ਹੈ।